3 ਕਿਲੋ ਸੂਜੀ ਮੋਟੀ ਤੇ ਗੋਲਗੱਪੇ, 500 ml refined, ਥੋੜ੍ਹਾ ਜਿਹਾ ਬੇਕਿੰਗ ਪਾਊਡਰ। ਹੁਣ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਹੁਣ ਬਰੀਕ ਬਰੀਕ ਦੱਸ।
ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ 2-3 ਮਿੰਟ। ਉਬਲਦਾ ਹੋਇਆ ਪਾਣੀ, 1200 ml ਪਾਣੀ ਪਊਗਾ ਇਸ ਵਿੱਚ, ਥੋੜ੍ਹਾ ਜਿਹਾ ਬੇਕਿੰਗ ਪਾਊਡਰ। ਹੁਣ ਇਸ ਨੂੰ ਗੁੰਨਾਂਗੇ ਚੰਗੀ ਤਰ੍ਹਾਂ। ਸੂਜੀ ਸਾਡੀ ਲੱਗ ਗਈ ਹੈ। ਸੂਜੀ ਨੂੰ ਢੱਕਣ ਲਈ ਹਲਕਾ ਗਿੱਲਾ ਕੱਪੜਾ। 5 ਮਿੰਟ ਲਈ ਇਸਨੂੰ ਰੱਖਾਂਗੇ। ਹੁਣ ਸੂਜੀ ਨੂੰ ਮਲ ਕੇ
ਹੁਣ ਸੂਜੀ ਨੂੰ ਚੰਗੀ ਤਰ੍ਹਾਂ ਮਲਣ ਤੋਂ ਬਾਅਦ ਇਹਦੀਆਂ ਲੋਈਆਂ ਬਣਾਵਾਂਗੇ ਥੋੜ੍ਹੀਆਂ ਥੋੜ੍ਹੀਆਂ ਇਸ ਤਰ੍ਹਾਂ ਹੀ।
ਟੁੱਕ ਕਰਾਂਗੇ ਗੋਲੀਆਂ ਦੀ। ਰਿਫਾਇੰਡ ਗਰਮ ਹੋ ਗਿਆ, ਹੁਣ ਅਸੀਂ ਇਹਨਾਂ ਨੂੰ ਵੇਲ ਕੇ ਸਿੱਟਾਂਗੇ ਗੋਲਗੱਪਿਆਂ ਨੂੰ। ਗੋਲਗੱਪੇ ਕੜਾਹੀ ਵਿੱਚ ਜਾ ਰਹੇ ਹਨ।
ਖੜਾ ਹੋ ਗਿਆ, ਖੜਾ ਹੋ ਗਿਆ।
ਗੋਲਗੱਪੇ ਬਣ ਗਏ ਰੈਡੀ। ਬਹੁਤ ਗੋਲਗੱਪੇ ਬਣ ਕੇ ਰੈਡੀ ਹਨ। ਇਹ ਸਭ ਤੋਂ ਸੌਖਾ ਤਰੀਕਾ ਗੋਲਗੱਪੇ ਬਣਾਉਣ ਦਾ। ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰੋ।